ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਿਹੜੇ ਲੋਕਾਂ ਦੇ ਘਰਾਂ ਦੇ ਕਮਰਿਆਂ ਦੇ ਵਿੱਚ ਇਹ ਦੋ ਚੀਜ਼ਾਂ ਹੋਣਗੀਆਂ ਤਾਂ ਉਹ ਘਰ ਹਮੇਸ਼ਾ ਹੀ ਗਰੀਬ ਰਹੇਗਾ। ਜੇਕਰ ਤੁਸੀਂ ਇਹਨਾਂ ਦੋ ਚੀਜ਼ਾਂ ਨੂੰ ਘਰ ਤੋਂ ਬਾਹਰ ਕੱਢ ਦਿੰਦੇ ਹੋ ਤੇ ਤੁਹਾਡੀ ਜ਼ਿੰਦਗੀ ਸਵਾਰੀ ਜਾਵੇਗੀ, ਤੁਸੀਂ ਅਮੀਰ ਹੋ ਜਾਓਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਹਰ ਘਰ ਦੀ ਪ੍ਰੋਬਲਮ ਅਲੱਗ-ਅਲੱਗ ਤਰ੍ਹਾਂ ਦੀ ਹੁੰਦੀ ਹੈ। ਜਿਵੇਂ ਕਿਸੇ ਨੂੰ ਸਹੀ ਲੱਗਦਾ ਹੈ ਉਹ ਉਹੀ ਕਰਦਾ ਹੈ, ਪਰ ਉਸ ਦੇ ਨਾਲ ਤੁਸੀਂ ਭਰੋਸਾ ਪਰਮਾਤਮਾ ਜੀ ਦੇ ਉੱਪਰ ਵੀ ਰੱਖਣਾ ਹੈ। ਪਰਮਾਤਮਾ ਤੇ ਭਰੋਸਾ ਜਿੰਨਾ ਸਮਾਂ ਰਹੇਗਾ ਓਨਾ ਸਮਾਂ ਹੀ ਸਾਧ ਸੰਗਤ ਜੀ ਸਾਨੂੰ ਕੋਈ ਵੀ ਰਸਤਾ ਨਹੀਂ ਮਿਲਣਾ, ਜਿੰਨਾ ਚਿਰ ਅਸੀਂ ਪਰਮਾਤਮਾ ਤੇ ਭਰੋਸਾ ਨਹੀਂ ਰੱਖ ਲੈਂਦੇ। ਇਸ ਕਰਕੇ ਹਰ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠਿਆ ਕਰੋ, ਅੰਮ੍ਰਿਤ ਵੇਲਾ ਸੰਭਾਲਿਆ ਕਰੋ, ਪਾਠ ਕਰਿਆ ਕਰੋ, ਸੇਵਾ ਸਿਮਰਨ ਕਰਿਆ ਕਰੋ। ਸਾਧ ਸੰਗਤ ਜੀ, ਅੱਜ ਨਹੀਂ ਤਾਂ ਕੱਲ੍ਹ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਡੀਆਂ ਸਾਰੀਆਂ ਹੀ ਅਰਦਾਸਾਂ ਕਬੂਲ ਕਰ ਲੈਣਗੇ, ਸਾਡੀ ਝੋਲੀ ਦੇ ਵਿੱਚ ਸਾਰੀਆਂ ਖੁਸ਼ੀਆਂ ਦੇ ਦੇਣਗੇ। ਇੱਦਾਂ ਨਹੀਂ ਹੁੰਦਾ ਸਾਧ ਸੰਗਤ ਜੀ ਕਿ ਅਸੀਂ ਮਿਹਨਤ ਕਰਦੇ ਹਾਂ, ਪਾਠ ਕਰਦੇ ਹਾਂ, ਸਿਮਰਨ ਕਰਦੇ ਹਾਂ, ਕਿਰਤ ਕਮਾਈ ਕਰਦੇ ਹਾਂ ਤੇ ਕਦੇ ਕਿਸੇ ਦਾ ਬੁਰਾ ਨਹੀਂ ਚਾਹਿਆ, ਪਰ ਸਾਡਾ ਕਦੇ ਚੰਗਾ ਨਹੀਂ ਹੁੰਦਾ। ਇੱਦਾਂ ਬਿਲਕੁਲ ਵੀ ਨਹੀਂ ਹੁੰਦਾ। ਸਾਧ ਸੰਗਤ ਜੀ, ਇਸੇ ਤਰ੍ਹਾਂ ਜੋ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਗੱਲ ਸਾਂਝੀ ਕਰਨ ਵਾਲੇ ਹਾਂ ਜੀ, ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਅਸੀਂ ਤੁਹਾਨੂੰ ਦੱਸਾਂਗੇ ਜੀ ਜਿਹੜੇ ਭੈਣ ਭਰਾ ਆਖਦੇ ਹਨ ਸਾਡੇ ਘਰ ਦੇ ਵਿੱਚੋਂ ਗਰੀਬੀ ਜਾਣ ਦਾ ਨਾਮ ਨਹੀਂ ਲੈਂਦੀ, ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਬੜੀ ਹੀ ਖਾਸ ਸਾਬਿਤ ਹੋ ਜਾਵੇਗੀ, ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਇਹ ਵਹਿਮ ਭਰਮ ਜਾਂ ਕੁਝ ਵੀ ਜੋ ਕੁਝ ਵੀ ਗਲਤ ਬੋਲ ਰਹੇ ਹਾਂ। ਸਾਧ ਸੰਗਤ ਜੀ, ਇਹ ਕੋਈ ਵਹਿਮ ਭਰਮ ਨਹੀਂ ਹੁੰਦਾ, ਇਹ ਨਾਰਮਲ ਜਾਣਕਾਰੀ ਹੁੰਦੀ ਹੈ ਜੋ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜੋ ਕਿ ਕਿਸੇ ਹੋਰ ਵੀ ਵੀਰ ਭੈਣ ਭਰਾ ਦਾ ਭਲਾ ਹੋ ਜਾਂਦਾ ਹੈ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੀ ਕਰਾਂਗੇ ਜੀ ਕਿ ਜਿਨ੍ਹਾਂ ਦੇ ਕਮਰਿਆਂ ਦੇ ਵਿੱਚ ਇਹ ਚੀਜ਼ ਹੁੰਦੀ ਹੈ ਉਹ ਹਮੇਸ਼ਾ ਹੀ ਕਿਉਂ ਗਰੀਬ ਰਹਿੰਦੇ ਹਨ, ਉਹ ਕਿਹੜੀ ਚੀਜ਼ ਹੈ, ਉਸ ਬਾਰੇ ਜਾਣਕਾਰੀ ਅਸੀਂ ਤੁਹਾਨੂੰ ਅੱਜ ਦੇਣ ਵਾਲੇ ਹਾਂ ਜੀ। ਇਸ ਲਈ ਵੀਡੀਓ ਤੁਹਾਡੇ ਲਈ ਬੜੀ ਹੀ ਖਾਸ ਹੈ ਜੀ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਜਿਹੜੇ ਵੀ ਭੈਣ ਭਰਾਵਾਂ ਦੇ ਘਰਾਂ ਵਿੱਚ ਇਹ ਚੀਜ਼ ਹੁੰਦੀ ਹੈ ਉਹ ਅਕਸਰ ਗਰੀਬ ਰਹਿੰਦੇ ਹਨ। ਇਸ ਦੇ ਨਾਲ ਸਾਧ ਸੰਗਤ ਜੀ, ਤੁਸੀਂ ਅਕਸਰ ਵੇਖਦੇ ਹੋਵੋਗੇ ਕੁਝ ਲੋਕ ਸਾਰੀ ਉਮਰ ਹੀ ਗਰੀਬੀ ਵਿੱਚ ਕੱਟ ਦਿੰਦੇ ਹਨ, ਭਾਵੇਂ ਉਹ ਕਿੰਨੀ ਵੀ ਮਿਹਨਤ ਕਿਉਂ ਨਾ ਕਰਦੇ ਹੋਣ, ਗਰੀਬੀ ਉਹਨਾਂ ਦੇ ਘਰੋਂ ਜਾਣ ਦਾ ਨਾਮ ਹੀ ਨਹੀਂ ਲੈਂਦੀ। ਭਾਵੇਂ ਉਹਨਾਂ ਦੇ ਘਰ ਵਿੱਚ ਸਾਧ ਸੰਗਤ ਜੀ ਕਿੰਨਾ ਵੀ ਪੈਸਾ ਕਿਉਂ ਨਾ ਆਉਂਦਾ ਹੋਵੇ, ਪਰ ਪੈਸਾ ਟਿਕਦਾ ਨਹੀਂ ਹੁੰਦਾ।
ਕਿਉਂਕਿ ਸਾਧ ਸੰਗਤ ਜੀ, ਪੈਸਾ ਕਿਸੇ ਨਾ ਕਿਸੇ ਹੀਲੇ ਵਸੀਲੇ ਉਹਨਾਂ ਦੇ ਘਰ ਵਿੱਚੋਂ ਚਲਿਆ ਜਾਂਦਾ ਹੈ। ਉਹ ਲੱਖ ਯਤਨ ਕਰ ਲੈਣ, ਪੈਸਾ ਨਹੀਂ ਟਿਕਦਾ। ਜਾਂ ਤਾਂ ਬਿਮਾਰੀਆਂ ਤੇ ਜਾਂ ਕਿਸੇ ਹੋਰ ਜਗ੍ਹਾ ਤੇ ਉਹਨਾਂ ਦਾ ਪੈਸਾ ਲੱਗਣਾ ਸ਼ੁਰੂ ਹੋ ਜਾਂਦਾ ਹੈ। ਕਿਉਂਕਿ ਸਾਧ ਸੰਗਤ ਜੀ, ਉਹ ਮਨੁੱਖਾਂ ਦੇ ਘਰ ਵਿੱਚ, ਪਰਿਵਾਰ ਦੇ ਵਿੱਚ ਇਹ ਚੀਜ਼ ਪਈ ਹੁੰਦੀ ਹੈ, ਜਿਸ ਦੇ ਕਰਕੇ ਉਹਨਾਂ ਦੇ ਘਰਾਂ ਵਿੱਚ ਪੈਸਾ ਜਿਹੜਾ ਬਿਲਕੁਲ ਨਹੀਂ ਟਿਕ ਸਕਦਾ। ਇਸ ਤੋਂ ਇਲਾਵਾ ਸਾਧ ਸੰਗਤ ਜੀ, ਕੁਝ ਉਹ ਪਰਿਵਾਰ ਹੁੰਦੇ ਹਨ ਜਿਹੜੇ ਗਰੀਬ ਹੁੰਦੇ ਹਨ, ਜਿਨ੍ਹਾਂ ਦਾ ਕਾਰੋਬਾਰ ਛੋਟਾ ਹੋਵੇ, ਭਾਵੇਂ ਦਿਹਾੜੀ ਹੀ ਕਰਦੇ ਹੋਣ, ਭਾਵੇਂ ਘਰ ਬੇਸ਼ੱਕ ਛੋਟਾ ਹੋਵੇ, ਪਰ ਸਾਧ ਸੰਗਤ ਜੀ ਹੌਲੀ ਹੌਲੀ ਜਿਵੇਂ ਮਿਹਨਤ ਕਰਦੇ ਹਨ ਤੇ ਅਮੀਰ ਹੋ ਜਾਂਦੇ ਹਨ। ਤੇ ਇੱਕ ਪਰਿਵਾਰ ਹੈ ਜੋ ਮਿਹਨਤ ਵੀ ਕਰ ਲਵੇ ਪਰ ਹਮੇਸ਼ਾ ਗਰੀਬ ਰਹਿੰਦਾ ਹੈ, ਜਿਸ ਕਾਰਨ ਕਰਕੇ ਸਾਧ ਸੰਗਤ ਜੀ ਇਸ ਚੀਜ਼ ਨੂੰ ਸਾਨੂੰ ਆਪਣੇ ਘਰ ਦੇ ਕਮਰਿਆਂ ਵਿੱਚੋਂ ਬਿਲਕੁਲ ਵੀ ਭੁੱਲ ਕੇ ਨਹੀਂ ਰੱਖਣਾ ਚਾਹੀਦਾ। ਇਸੇ ਕਰਕੇ ਤਾਂ ਸਾਧ ਸੰਗਤ ਜੀ ਗੱਲ ਕਰ ਰਹੇ ਹਾਂ ਤੁਹਾਡੇ ਨਾਲ ਕਿ ਉਹ ਕਿਹੜੀ ਚੀਜ਼ ਹੈ, ਕਿਹੜਾ ਘਰ ਹੁੰਦਾ ਹੈ ਤੇ ਕਿਹੜਾ ਕਮਰਾ ਹੈ ਜਿੱਥੇ ਸਾਧ ਸੰਗਤ ਜੀ ਸਾਡੇ ਕਮਰੇ ਵਿੱਚ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਜਿਵੇਂ ਆਪਾਂ ਵੇਖਦੇ ਹਾਂ ਸਾਧ ਸੰਗਤ ਜੀ, ਅੱਜ ਦੇ ਸਮੇਂ ਵਿੱਚ ਪੈਸਾ ਹਰ ਮਨੁੱਖ ਦੀ ਜ਼ਰੂਰਤ ਬਣ ਚੁੱਕਿਆ ਹੈ। ਪੈਸੇ ਤੋਂ ਬਿਨਾਂ ਕੋਈ ਵੀ ਕੰਮ ਨਹੀਂ ਕਰ ਸਕਦਾ ਤੇ ਪੈਸੇ ਦੇ ਬਿਨਾਂ ਸਾਧ ਸੰਗਤ ਜੀ ਹਰ ਇੱਕ ਮਨੁੱਖ ਅਧੂਰਾ ਹੁੰਦਾ ਹੈ। ਤੇ ਪੈਸਾ ਇੱਕ ਇਹੋ ਜਿਹੀ ਚੀਜ਼ ਹੈ ਜਿਸ ਦੇ ਨਾਲ ਹਰ ਇੱਕ ਮਨੁੱਖ ਆਪਣੀ ਹਰ ਇੱਕ ਜ਼ਰੂਰਤ ਨੂੰ ਪੂਰਿਆਂ ਕਰ ਸਕਦਾ ਹੈ, ਜਿਸ ਦੇ ਨਾਲ ਉਹ ਚੰਗੀ ਜ਼ਿੰਦਗੀ ਜਿਉਣ ਦੀ ਸਮਰੱਥਾ ਰੱਖਦਾ ਹੈ। ਇਸੇ ਕਰਕੇ ਹੀ ਤਾਂ ਮਨੁੱਖ ਸਾਧ ਸੰਗਤ ਜੀ ਕਿਸੇ ਤੇ ਆਸ ਵੀ ਨਹੀਂ ਰੱਖਦਾ ਤੇ ਕਿਸੇ ਦੀ ਤਾਂਘ ਵਿੱਚ ਵੀ ਨਹੀਂ ਰਹਿੰਦਾ। ਆਪਣੀਆਂ ਲੋੜਾਂ, ਆਪਣੀਆਂ ਜ਼ਰੂਰਤਾਂ ਆਪ ਹੀ ਪੂਰੀਆਂ ਕਰ ਲੈਂਦਾ ਹੈ ਤੇ ਜਿਸ ਦੇ ਨਾਲ ਸਾਧ ਸੰਗਤ ਜੀ ਆਪਣੇ ਆਪ ਤੇ ਉਹ ਇਨਸਾਨ ਨਿਰਭਰ ਰਹਿੰਦਾ ਹੈ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ ਮਨੁੱਖ ਨੂੰ ਆਤਮ ਨਿਰਭਰ ਰਹਿਣਾ ਚਾਹੀਦਾ ਹੈ। ਜਿਵੇਂ ਆਪਾਂ ਅਕਸਰ ਹੀ ਸੋਚਦੇ ਹਾਂ ਤੇ ਵੇਖਦੇ ਵੀ ਹਾਂ, ਜਦੋਂ ਕੋਈ ਮਨੁੱਖ ਆਪਣਾ ਕੰਮ ਸ਼ੁਰੂ ਕਰਦਾ ਹੈ, ਉਹ ਇਸ ਚੀਜ਼ ਦਾ ਧਿਆਨ ਜ਼ਰੂਰ ਰੱਖਦਾ ਹੈ ਕਿ ਮੈਂ ਇਸ ਕੰਮ ਨੂੰ ਨਹੀਂ ਕਰਨਾ। ਕਰਨਾ ਵੀ ਕਿਉਂ ਸਾਧ ਸੰਗਤ ਜੀ? ਕਿਉਂਕਿ ਉਹ ਜਿਹੜਾ ਮਨੁੱਖ ਹੈ ਉਹ ਇਹ ਸੋਚਦਾ ਹੈ, ਜੇਕਰ ਮੈਂ ਕੰਮ ਨੂੰ ਕਰਾਂਗਾ ਤੇ ਮਨੁੱਖ ਤਾਂ ਮੈਨੂੰ ਲੋਕ ਕੀ ਕਹਿਣਗੇ, ਲੋਕ ਕੀ ਸੋਚਣਗੇ ਮੇਰੇ ਬਾਰੇ, ਮੈਂ ਇਹੋ ਜਿਹਾ ਕੰਮ ਕਿਉਂ ਕਰ ਰਿਹਾ ਹਾਂ, ਇਹ ਕੰਮ ਕਰਨਾ ਮੈਂ ਕਿਉਂ ਸ਼ੁਰੂ ਕੀਤਾ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ ਮਨੁੱਖ ਹਮੇਸ਼ਾ ਇਹੀ ਸੋਚਦਾ ਹੈ ਕਿ ਮੈਂ ਕੋਈ ਇੱਦਾਂ ਦਾ ਕੰਮ ਸ਼ੁਰੂ ਕਰਾਂ ਜਿਸ ਦੇ ਨਾਲ ਮੈਂ ਤੇ ਮੇਰਾ ਪਰਿਵਾਰ ਬਿਲਕੁਲ ਨਾਲ ਦੇ ਨਾਲ ਲੋਕ ਵੀ ਖੁਸ਼ ਹੋ ਜਾਣ, ਬਲਕਿ ਲੋਕ ਖੁਸ਼ ਹੋਣੇ ਚਾਹੀਦੇ ਹਨ, ਆਪਣੀ ਕੋਈ ਗੱਲ ਨਹੀਂ। ਉਹ ਹਮੇਸ਼ਾ ਇਹੀ ਸੋਚਦਾ ਰਹਿੰਦਾ ਹੈ, ਜੇਕਰ ਮੈਂ ਇਸ ਕੰਮ ਨੂੰ ਕਰਾਂਗੇ ਤਾਂ ਲੋਕ ਮੈਨੂੰ ਬੁਰਾ ਭਲਾ ਕਹਿਣਗੇ, ਲੋਕ ਮੇਰੇ ਬਾਰੇ ਕੀ ਸੋਚਣਗੇ।
ਤੇ ਜਿਹੜੇ ਲੋਕ ਸਾਧ ਸੰਗਤ ਜੀ ਹਨ, ਉਹ ਇਸ ਤਰ੍ਹਾਂ ਦੀ ਸੋਚ ਰੱਖਦੇ ਹਨ। ਸਾਧ ਸੰਗਤ ਜੀ, ਉਹਨਾਂ ਦੇ ਘਰ ਵਿੱਚ ਫਿਰ ਕਦੇ ਵੀ ਅਮੀਰੀ ਨਹੀਂ ਆਉਂਦੀ, ਉਹ ਹਮੇਸ਼ਾ ਗਰੀਬ ਰਹਿੰਦੇ ਹਨ। ਕਿਉਂਕਿ ਸਾਧ ਸੰਗਤ ਜੀ, ਉਹ ਆਪਣੇ ਘਰ ਦੇ ਹਾਲਾਤ ਨੇ ਜਿਹੜੇ ਉਹ ਨਹੀਂ ਵੇਖਦੇ, ਉਹ ਲੋਕਾਂ ਦੀ ਟੈਨਸ਼ਨ ਲੈਂਦੇ ਹਨ, ਲੋਕ ਮੈਨੂੰ ਕੀ ਕਹਿਣਗੇ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਤੁਸੀਂ ਵੀ ਇਸ ਚੀਜ਼ ਨੂੰ ਸੁਣ ਕੇ ਹਮੇਸ਼ਾ ਮਨ ਵਿੱਚ ਇਹੀ ਸੋਚ ਲਿਆਉਂਦੇ ਹੋਵੋਗੇ, ਉਹ ਕਿਵੇਂ ਇਸ ਤਰ੍ਹਾਂ ਦਾ ਮਨੁੱਖ ਗਰੀਬ ਕਿਉਂ ਰਹਿੰਦਾ ਹੈ। ਸਾਧ ਸੰਗਤ ਜੀ, ਜੇਕਰ ਆਪਾਂ ਘਰ ਦੇ ਵਿੱਚ ਕੋਈ ਕੰਮ ਕਰਨਾ ਹੋਵੇ, ਭਾਵੇਂ ਵਿਆਹ ਹੀ ਕਰਨਾ ਹੋਵੇ, ਤਾਂ ਕੋਈ ਵੀ ਸਾਡੇ ਘਰ ਦੇ ਵਿੱਚ ਪਾਰਟੀ ਫੰਕਸ਼ਨ ਪ੍ਰੋਗਰਾਮ ਹੋਵੇ, ਤਾਂ ਸਾਧ ਸੰਗਤ ਜੀ ਲੋਕ ਇਹੀ ਸੋਚਦੇ ਹਨ, ਜਿੰਨੀ ਸਾਡੀ ਇਹ ਹੈਸੀਅਤ ਹੈ, ਹੈਸੀਅਤ ਤੋਂ ਬਾਹਰ ਹੋ ਕੇ ਹੀ ਮੈਂ ਪ੍ਰੋਗਰਾਮ ਕਰਨਾ ਹੈ। ਕਿਉਂਕਿ ਸਾਧ ਸੰਗਤ ਜੀ, ਉਸਨੂੰ ਆਪਣੇ ਘਰ ਦੀ ਪਰਵਾਹ ਤਾਂ ਨਹੀਂ ਹੁੰਦੀ, ਉਸਨੂੰ ਲੋਕਾਂ ਦੀ ਪਰਵਾਹ ਹੁੰਦੀ ਹੈ। ਜੇਕਰ ਮੈਂ ਘੱਟ ਕਰਾਂਗਾ ਤਾਂ ਮੈਨੂੰ ਲੋਕ ਕੀ ਆਖਣਗੇ, ਇਸ ਕਰਕੇ ਮੈਂ ਆਪਣੀ ਪੂੰਜੀ ਤੋਂ ਵਧੇਰੇ ਕੰਮ ਕਰਾਂਗਾ, ਜਿਸ ਨਾਲ ਲੋਕ ਖੁਸ਼ ਹੋ ਜਾਣਗੇ ਤੇ ਮੇਰੀ ਵਾਹ ਵਾਹ ਕਰ ਦੇਣਗੇ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਉਹ ਇਹੀ ਕਰਦਾ ਹੈ, ਆਪਣੇ ਪ੍ਰੋਗਰਾਮਾਂ ਨੂੰ ਬੜੀ ਧੂਮ-ਧਾਮ ਦੇ ਨਾਲ ਕਰਦਾ ਹੈ, ਕਿਉਂਕਿ ਮਨ ਦੇ ਵਿੱਚ ਇਹੀ ਹੁੰਦਾ ਹੈ ਲੋਕ ਕੀ ਕਹਿਣਗੇ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਜੇਕਰ ਹੁਣ ਕਿਸੇ ਭੈਣ ਭਰਾ ਦੀ ਹੈਸੀਅਤ ਨਹੀਂ ਹੈ, ਪਰ ਉਹਦੀ ਸੋਚ ਹੈ ਮੈਂ ਧੂਮ-ਧਾਮ ਦੇ ਨਾਲ ਹੀ ਪ੍ਰੋਗਰਾਮ ਕਰਨਾ ਹੈ, ਤੇ ਉਹ ਆਪਣੀ ਹੈਸੀਅਤ ਤੋਂ ਬਾਹਰ ਹੋ ਕੇ ਆਪਣੇ ਘਰ ਦੇ ਵਿੱਚ ਧੂਮ-ਧਾਮ ਦੇ ਨਾਲ ਪ੍ਰੋਗਰਾਮ ਕਰੇਗਾ, ਤਾਂ ਫਿਰ ਸਾਧ ਸੰਗਤ ਜੀ ਮੁਸ਼ਕਿਲ ਤਾਂ ਆਉਣੀ ਹੀ ਆਉਣੀ ਹੈ। ਪਰ ਫਿਰ ਸਾਧ ਸੰਗਤ ਜੀ, ਇਹ ਸਭ ਜਾਣਦੇ ਹੋਏ ਵੀ ਮਨੁੱਖ ਆਪਣੀ ਹੈਸੀਅਤ ਤੋਂ ਬਾਹਰ ਹੋ ਕੇ ਚੱਲਦਾ ਹੈ, ਸਿਰਫ ਇਸ ਗੱਲ ਪਿੱਛੇ ਕਿ ਲੋਕ ਕੀ ਕਹਿਣਗੇ। ਇਸ ਤੋਂ ਇਲਾਵਾ ਸਾਧ ਸੰਗਤ ਜੀ, ਕੋਈ ਮਨੁੱਖ ਹੁੰਦਾ ਹੈ ਉਸ ਦਾ ਵੱਡਾ ਕਾਰੋਬਾਰ ਨਹੀਂ ਚੱਲਦਾ, ਤਾਂ ਉਹ ਕੋਈ ਛੋਟਾ ਵੀ ਕਾਰੋਬਾਰ ਸ਼ੁਰੂ ਨਹੀਂ ਕਰਨਾ ਚਾਹੁੰਦਾ, ਸਿਰਫ ਇਸ ਗੱਲ ਕਰਕੇ ਕਿ ਲੋਕ ਕੀ ਕਹਿਣਗੇ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਜੇਕਰ ਕਿਸੇ ਭੈਣ ਭਰਾ ਦਾ ਬਿਜ਼ਨਸ ਸ਼ੁਰੂ ਕੀਤਾ ਸੀ, ਕਿਸੇ ਨੂੰ ਸ਼ੌਕ ਸੀ ਤਾਂ ਮੌਜ ਸੀ, ਜਾਂ ਕਿਸੇ ਦਾ ਵੀ ਸਾਧ ਸੰਗਤ ਜੀ ਜਦੋਂ ਕੋਈ ਵੱਡਾ ਬਿਜ਼ਨਸ ਚੱਲਦਾ ਨਹੀਂ, ਜੇਕਰ ਆਪਾਂ ਉਸ ਮਨੁੱਖ ਨੂੰ ਕਹੀਏ ਕਿ ਤੂੰ ਰੇਹੜੀ ਲਗਾ ਲੈ, ਤਾਂ ਸਾਧ ਸੰਗਤ ਜੀ ਉਹ ਕਦੇ ਵੀ ਮਨੁੱਖ ਰੇਹੜੀ ਨਹੀਂ ਲਗਾਵੇਗਾ, ਕਿਉਂਕਿ ਉਹਦੇ ਮਨ ਵਿੱਚ ਇਹੀ ਵਿਚਾਰ ਹੋਵੇਗਾ ਕਿ ਲੋਕ ਕੀ ਕਹਿਣਗੇ। ਇੱਕ ਗੱਲ ਹੋਰ ਸਾਧ ਸੰਗਤ ਜੀ, ਜੇਕਰ ਕਿਸੇ ਭੈਣ ਭਰਾ ਨੇ ਗੱਡੀ ਲੈਣੀ ਹੈ, ਉਹ ਉਸਨੇ ਵੱਡੀ ਹੀ ਲੈਣੀ ਹੈ, ਤਾਂ ਜੋ ਸਾਹਮਣੇ ਵਾਲਾ ਉਹ ਇਹੀ ਸੋਚੇ ਕਿ ਇਹ ਅਮੀਰ ਹੈ। ਆਪਣੀ ਅਮੀਰੀ ਵਿਖਾਉਣ ਦੇ ਲਈ ਆਪਾਂ ਵੱਡੇ ਵੱਡੇ ਕੰਮ ਕਰ ਬੈਠਦੇ ਹਾਂ, ਕਿਉਂਕਿ ਸਾਨੂੰ ਸਿਰਫ ਇਹੀ ਹੁੰਦਾ ਹੈ ਲੋਕ ਕੀ ਕਹਿਣਗੇ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਅੱਜ ਦੇ ਮਨੁੱਖ ਦੀ ਸੋਚ ਹੈ ਲੋਕ ਖੁਸ਼ ਹੋਣੇ ਚਾਹੀਦੇ ਹਨ, ਆਪਣੀ ਹੈਸੀਅਤ ਦੀ ਕੋਈ ਵੀ ਪਰਵਾਹ ਨਹੀਂ ਕਰਦਾ।
ਕਿਉਂਕਿ ਅੱਜ ਦਾ ਜੋ ਸਮਾਂ ਹੈ ਨਾ ਸਾਧ ਸੰਗਤ ਜੀ, ਉਹ ਦਿਖਾਵੇ ਦਾ ਜ਼ਿਆਦਾ ਹੈ। ਇਸੇ ਕਰਕੇ ਸਾਧ ਸੰਗਤ ਜੀ, ਜੇਕਰ ਕੋਈ ਭੈਣ ਭਰਾ ਧੂਮ-ਧਾਮ ਦੇ ਨਾਲ ਪ੍ਰੋਗਰਾਮ ਕਰ ਰਿਹਾ ਹੈ, ਉਸ ਨੂੰ ਕਰਨ ਦਿਓ। ਜੇਕਰ ਤੁਹਾਡੀ ਹੈਸੀਅਤ ਨਹੀਂ ਹੈ ਤਾਂ ਤੁਸੀਂ ਆਪਣੀ ਹੈਸੀਅਤ ਤੋਂ ਬਾਹਰ ਹੋ ਕੇ ਇਸ ਪ੍ਰੋਗਰਾਮ ਨੂੰ ਜਦੋਂ ਕਰਨਾ ਹੈ ਤਾਂ ਉਸ ਦੀ ਰੀਸ ਦੇ ਨਾਲ ਤੁਸੀਂ ਧੂਮ-ਧਾਮ ਦੇ ਨਾਲ ਕਰੋਗੇ, ਜਾਂ ਫਿਰ ਇਸ ਸੋਚ ਦੇ ਨਾਲ ਕਿ ਲੋਕ ਕੀ ਕਹਿਣਗੇ, ਤਾਂ ਸਾਧ ਸੰਗਤ ਜੀ ਤੁਹਾਡੀ ਜ਼ਿੰਦਗੀ ਦੇ ਵਿੱਚ ਮੁਸ਼ਕਿਲਾਂ ਤਾਂ ਆਉਣਗੀਆਂ ਹੀ ਆਉਣਗੀਆਂ। ਇਸੇ ਕਰਕੇ ਸਾਧ ਸੰਗਤ ਜੀ, ਹੁਣ ਜੇ ਕਿਸੇ ਪਰਿਵਾਰ ਦੀ ਹੈਸੀਅਤ 4 ਲੱਖ ਦੀ ਹੋਵੇ, ਉਸਨੇ ਜਦੋਂ ਕੋਈ ਪ੍ਰੋਗਰਾਮ ਕਰਨਾ ਹੋਵੇ ਤਾਂ ਉਹ ਇਹ ਸੋਚੇਗਾ ਕਿ 14 ਲੱਖ ਲਗਾ ਲਵਾਂ, ਫਿਰ ਸਾਧ ਸੰਗਤ ਜੀ ਮੁਸ਼ਕਿਲ ਹੀ ਹੋਵੇਗੀ, ਸਿਰਫ ਇਸੇ ਹੀ ਚੱਕਰ ਵਿੱਚ ਕਿ ਲੋਕ ਕੀ ਕਹਿਣਗੇ। ਇਸੇ ਤਰ੍ਹਾਂ ਸਾਧ ਸੰਗਤ ਜੀ, ਮੁੱਖ ਕਾਰਨ ਗਰੀਬੀ ਦਾ। ਜੇਕਰ ਤੁਸੀਂ ਆਪਣੀ ਹੈਸੀਅਤ ਤੋਂ ਬਾਹਰ ਹੋ ਕੇ ਕੰਮ ਕਰੋਗੇ ਤਾਂ ਸਾਧ ਸੰਗਤ ਜੀ ਗਰੀਬੀ ਆਵੇਗੀ ਹੀ ਆਵੇਗੀ। ਸੋ ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਜਿਹੜੇ ਮਨੁੱਖ ਸੋਚਦੇ ਹਨ ਕਿ ਲੋਕ ਕੀ ਕਹਿਣਗੇ, ਮੈਨੂੰ ਉਹਨਾਂ ਦੀ ਗੱਲ ਦਾ ਖਾਸ ਧਿਆਨ ਨਹੀਂ ਰੱਖਣਾ ਚਾਹੀਦਾ, ਲੋਕਾਂ ਦੀ ਪਰਵਾਹ ਬਿਲਕੁਲ ਵੀ ਨਾ ਕਰੋ। ਲੋਕਾਂ ਨੇ ਸਾਧ ਸੰਗਤ ਜੀ ਸਾਨੂੰ ਨਾ ਕੁਝ ਕਹਿਣਾ ਹੈ, ਨਾ ਹੀ ਕਿਸੇ ਨੇ ਕੁਝ ਦੇਣਾ ਹੈ, ਨਾ ਹੀ ਲੋਕਾਂ ਨੇ ਤੁਹਾਨੂੰ ਰੋਟੀ ਦੇ ਕੇ ਜਾਣੀ ਹੈ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ ਲੋਕਾਂ ਨੇ ਇਸੇ ਤਰ੍ਹਾਂ ਗੱਲਾਂ ਕਰਦੇ ਹੀ ਰਹਿਣਾ ਹੈ। ਕਦੇ ਵੀ ਤੁਹਾਨੂੰ ਕਿਸੇ ਨੇ ਕੱਪੜਾ ਲੱਤਾ ਨਹੀਂ ਲੈ ਕੇ ਦੇਣਾ, ਨਾ ਹੀ ਕਿਸੇ ਨੇ ਤੁਹਾਨੂੰ ਖਾਣ ਲਈ ਰੋਟੀ ਦੇਣੀ ਹੈ। ਇਸ ਲਈ ਲੋਕ ਵਿਖਾਵੇ ਤੋਂ ਬਚ ਕੇ ਕਰਜ਼ਾ ਨਾ ਚੁੱਕਿਆ ਕਰੋ। ਸਾਧ ਸੰਗਤ ਜੀ, ਉਹ ਤੁਹਾਡੇ ਲੋਕ ਜਿਹੜੇ ਤੁਹਾਨੂੰ ਕਰਜ਼ਾ ਚੜਵਾ ਦਿੰਦੇ ਹਨ, ਉਹ ਲਾਹੁਣ ਤਾਂ ਨਹੀਂ ਆਉਂਦੇ, ਉਹ ਸਾਧ ਸੰਗਤ ਜੀ ਤੁਹਾਨੂੰ ਆਪ ਹੀ ਲਾਹੁਣਾ ਪੈਣਾ ਹੈ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਲੋਕਾਂ ਦੇ ਪਿੱਛੇ ਬਿਲਕੁਲ ਵੀ ਨਾ ਲੱਗੋ। ਜੋ ਲੋਕ ਭੈਣ ਭਰਾ ਸਮਝਦਾਰ ਹੁੰਦੇ ਹਨ, ਉਹ ਇਹ ਸੋਚਦੇ ਹਨ ਕਿ ਸਾਧ ਸੰਗਤ ਜੀ ਜੇਕਰ ਉਹਨਾਂ ਦੀ ਆਮਦਨ ਲੱਖ ਹੈ ਤਾਂ ਉਹਨਾਂ ਦੀ ਸੋਚਣੀ ਇਹ ਹੁੰਦੀ ਹੈ ਕਿ ਮੈਂ 80,000 ਵਾਲਾ ਕੰਮ ਕਰ ਲਵਾਂ ਤਾਂ ਕਿ 20,000 ਮੇਰੇ ਕੋਲ ਬਚ ਵੀ ਜਾਵੇ। ਉਹ 3 ਲੱਖ ਦੇ ਵਿੱਚ ਨਹੀਂ ਕਰਦੇ ਤੇ ਉਹਨਾਂ ਦੀ ਸੋਚ ਦੇ ਮੁਤਾਬਿਕ ਉਹਨਾਂ ਦੇ ਕੋਲ ਪੈਸੇ ਬਚ ਵੀ ਜਾਂਦੇ ਹਨ, ਉਹ ਕਰਜ਼ੇ ਤੋਂ ਮੁਕਤ ਹੋ ਜਾਂਦੇ ਹਨ। ਤੇ ਸਾਧ ਸੰਗਤ ਜੀ ਉਹਨਾਂ ਨੂੰ ਕਰਜ਼ਾ ਨਹੀਂ ਲਾਹੁਣਾ ਪੈਂਦਾ, ਉਹਨਾਂ ਦੇ ਘਰ ਵਿੱਚ ਗਰੀਬੀ ਨਹੀਂ ਆਉਂਦੀ। ਤੇ ਜਿਹੜੇ ਲੋਕ ਵਿਖਾਵੇ ਦੇ ਚੱਕਰਾਂ ਵਿੱਚ ਪਏ ਰਹਿੰਦੇ ਹਨ ਨਾ, ਉਹਨਾਂ ਦੇ ਘਰ ਵਿੱਚ ਤਾਂ ਫਿਰ ਇਸੇ ਤਰ੍ਹਾਂ ਹੀ ਗਰੀਬੀ ਆਉਣੀ ਹੀ ਆਉਣੀ ਹੈ। ਉੱਥੇ ਸਾਧ ਸੰਗਤ ਜੀ ਉਹਨਾਂ ਨੇ ਇੱਕ ਦਿਨ ਪਿੱਛੇ ਇੰਨਾ ਜ਼ਿਆਦਾ ਕੱਪੜੇ ਲੱਤੇ ਦਾ ਖਰਚਾ, ਮਹਿੰਗੇ ਕੱਪੜੇ ਪਾਏ ਜਾਣੇ ਕਿ ਲੋਕਾਂ ਨੂੰ ਦਿਖਾਵਾ, ਵਧੀਆ ਸੂਟ ਪਾਉਣਾ, ਸਸਤੇ ਸੂਟ ਵੀ ਪਾ ਕੇ ਗੁਜ਼ਾਰਾ ਹੋ ਸਕਦਾ ਹੈ। ਵੱਧ ਤੋਂ ਵੱਧ ਇਹੀ ਕਹਿਣਗੇ ਨਾ ਕਿ ਬਹੁਤ ਵਧੀਆ, ਨਹੀਂ ਪਾਇਆ ਹੋਇਆ ਤਾਂ ਕੋਈ ਗੱਲ ਨਹੀਂ, ਆਉਣਾ ਤਾਂ ਅਸੀਂ ਆਪਣੇ ਘਰ ਹੀ ਹੈ, ਨਾ ਕਿਸੇ ਦੇ ਘਰੇ ਜਾਣਾ ਹੈ, ਨਾ ਕਿਸੇ ਦੇ ਘਰੋਂ ਰੋਟੀ ਖਾਣੀ ਹੈ। ਕਮਾਈ ਆਪਣੀ ਨਾਲ ਹੀ ਅਸੀਂ ਆਪਣੀ ਜ਼ਿੰਦਗੀ ਬਤੀਤ ਕਰਨੀ ਹੈ। ਜਿੰਨੀ ਹੀ ਸਾਡੀ ਚਾਦਰ ਹੋਵੇ ਓਨੇ ਹੀ ਪੈਰ ਪਸਾਰਨੇ ਚਾਹੀਦੇ ਹਨ।
ਕਿਉਂਕਿ ਸਾਧ ਸੰਗਤ ਜੀ, ਜੇਕਰ ਕਿਸੇ ਵੀ ਮਨੁੱਖ ਨੇ 1000 ਦਾ ਸੂਟ ਪਾਇਆ ਹੋਵੇ ਤਾਂ ਦੂਸਰਾ ਮਨੁੱਖ ਹੁੰਦਾ ਹੈ ਜਿਸ ਦੇ ਮਨ 'ਚ ਖਿਆਲ ਆਉਂਦਾ ਹੈ, ਜੇਕਰ ਇਸਨੇ 4000 ਦਾ ਪਾਇਆ ਤਾਂ ਮੈਂ 6000 ਦਾ ਪਾਵਾਂਗਾ ਤਾਂ ਮੇਰੀ ਟੌਰ ਬਣੇਗੀ। ਜੇਕਰ 4000 ਦਾ ਪਾਇਆ, ਮੈਂ 20,000 ਦਾ ਪਾ ਲਿਆ, ਫਿਰ ਇਹਦੇ ਤੇ ਮੇਰੇ ਵਿੱਚ ਕੀ ਫਰਕ ਰਹਿ ਜਾਵੇਗਾ? ਸਾਧ ਸੰਗਤ ਜੀ, ਇਸ ਤਰ੍ਹਾਂ ਦੀਆਂ ਕਈ ਭੈਣ ਭਰਾਵਾਂ ਦੀ ਸੋਚ ਹੁੰਦੀ ਹੈ। ਸੋ ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਲੋਕਾਂ ਦੇ ਮਗਰ ਬਿਲਕੁਲ ਵੀ ਨਾ ਲੱਗਿਆ ਕਰੋ, ਕਿਉਂਕਿ ਲੋਕਾਂ ਨੇ ਸਾਧ ਸੰਗਤ ਜੀ ਤੁਹਾਨੂੰ ਕੁਝ ਨਹੀਂ ਦੇਣਾ, ਨਾ ਹੀ ਤੁਹਾਡੇ ਵਿੱਚ ਕੁਝ ਦੇਖਣ ਨੂੰ ਮਿਲਣਾ ਹੈ, ਕਿਉਂਕਿ ਉਹ ਆਪਣੀ ਜ਼ਿੰਦਗੀ ਵਿੱਚ ਬਿਜ਼ੀ ਹੁੰਦੇ ਹਨ। ਜਿਨ੍ਹਾਂ ਦੇ ਕੋਲ ਪੈਸਾ ਹੈ ਉਹ ਆਪਣੀ ਜ਼ਿੰਦਗੀ ਨੂੰ ਬਤੀਤ ਕਰ ਰਹੇ ਹੁੰਦੇ ਹਨ ਤੇ ਤੁਸੀਂ ਉਹਨਾਂ ਵੱਲ ਵੇਖ ਕੇ ਆਪਣੇ ਘਰ ਨੂੰ ਔਖਿਆਂ ਕਰ ਰਹੇ ਹੁੰਦੇ ਹੋ। ਇਸ ਲਈ ਆਪਣੀ ਹੈਸੀਅਤ ਤੋਂ ਵੱਧ ਕੇ ਖਰਚਾ ਨਾ ਕਰਿਆ ਕਰੋ, ਭੁਗਤਾਨ ਵੀ ਤੁਹਾਨੂੰ ਆਪ ਹੀ ਕਰਨਾ ਪੈਣਾ ਹੈ। ਸਾਧ ਸੰਗਤ ਜੀ, ਤੁਸੀਂ ਫਿਰ ਇਸ ਤਰ੍ਹਾਂ ਕਰਕੇ ਕਰਜ਼ੇ ਦੇ ਹੇਠਾਂ ਦਬ ਜਾਓਗੇ। ਤੁਸੀਂ ਆਪਣੀ ਆਮਦਨ ਦੇ ਮੁਤਾਬਕ ਹੀ ਖਰਚੇ ਕਰੋ। ਜਿਹੜੇ ਸਮਝਦਾਰ ਲੋਕ ਹੁੰਦੇ ਹਨ, ਆਪਣੀ ਸੋਚ ਦੇ ਨਾਲ ਇਹੋ ਜਿਹੀ ਦੌੜ ਦੇ ਵਿੱਚ ਨਹੀਂ ਸ਼ਾਮਿਲ ਹੁੰਦੇ। ਇਸ ਤਰ੍ਹਾਂ ਦੀ ਸੋਚ ਨੂੰ ਛੱਡ ਕੇ ਚੰਗੀ ਸੋਚ ਅਪਣਾਉਂਦੇ ਹਨ ਤੇ ਜ਼ਿੰਦਗੀ ਵਿੱਚ ਕਦੇ ਵੀ ਕਰਜ਼ੇ ਵਰਗੀ ਸਮੱਸਿਆ ਦੇ ਹੇਠ ਨਹੀਂ ਆਉਂਦੇ। ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਫਿਰ ਬਿਮਾਰੀ ਨਹੀਂ ਲੱਗਦੀ। ਕਰਜ਼ੇ ਦੇ ਕਾਰਨ ਸਾਧ ਸੰਗਤ ਜੀ ਘਰਾਂ ਵਿੱਚ ਲੜਾਈਆਂ, ਕਲੇਸ਼ ਹੁੰਦੇ ਹਨ। ਜੇਕਰ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਇਹੋ ਜਿਹੀਆਂ ਸਮੱਸਿਆਵਾਂ ਤੋਂ ਵੀ ਬਚ ਜਾਓਗੇ। ਤੁਸੀਂ ਇਸ ਚੀਜ਼ ਨੂੰ ਆਪਣੇ ਕਮਰੇ ਰੂਪੀ ਦਿਮਾਗ ਦੇ ਵਿੱਚੋਂ ਬਿਲਕੁਲ ਬਾਹਰ ਕੱਢ ਦਿਓ। ਸਰੀਰ ਰੂਪੀ ਘਰ ਤੇ ਸਾਧ ਸੰਗਤ ਜੀ ਜਿਹੜਾ ਦਿਮਾਗ ਰੂਪੀ ਕਮਰਾ ਹੈ ਨਾ ਤੁਹਾਡਾ, ਉਸ ਵਿੱਚੋਂ ਇਸ ਨੂੰ ਬਿਲਕੁਲ ਬਾਹਰ ਰੱਖ ਦਿਓ। ਇਸ ਤਰ੍ਹਾਂ ਸਾਧ ਸੰਗਤ ਜੀ ਤੁਸੀਂ ਆਪਣੀ ਚੰਗੀ ਸੋਚ ਨੂੰ ਅਪਣਾਓ ਤੇ ਕਿਰਤ ਕਮਾਈ ਕਰੋ, ਮਿਹਨਤ ਕਰਕੇ ਕਰਜ਼ੇ ਵਰਗੀਆਂ ਸਮੱਸਿਆਵਾਂ ਤੋਂ ਦੂਰ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।